ਇੰਸਟਾਗ੍ਰਾਮ ਤੇ ਆਪਣੀ ਅਸ਼ਲੀਲ ਰੀਲਜ਼ ਕਰਕੇ ਹਮੇਸ਼ਾ ਚਰਚਾ ਵਿੱਚ ਰਹਿਣ ਵਾਲੀ Kamal Kaur ਦਾ ਸੌਦਾ ਨਿਹੰਗ ਸਿੰਘਾਂ ਨੇ ਲਾਹ ਦਿੱਤਾ ਹੈ। ਹਾਲ ਹੀ ਵਿੱਚ ਬਠਿੰਡੇ ਦੀ ਇੱਕ ਹਸਪਤਾਲ ਦੀ ਪਾਰਕਿੰਗ ਵਿੱਚ ਇੱਕ ਕਾਰ ਤੋਂ ਉਸ ਦੀ ਲਾਸ਼ ਮਿਲੀ ਹੈ। ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਸਭ ਕੁਝ ਭਾਈ Amritpal Singh Mehron ਨੇ ਕੀਤਾ ਹੈ। ਉਸ ਨੇ ਆਪਣੀ ਇੰਸਟਾਗ੍ਰਾਮ ਤੇ ਸਟੋਰੀ ਪਾ ਕੇ ਕਿਹਾ ਕਿ ਕਈ ਵਾਰ ਹੱਦਾਂ ਲੰਘਣ ਵਾਲਿਆਂ ਨੂੰ ਅੰਤ ਵਿੱਚ ਸਜ਼ਾ ਹੀ ਮਿਲਦੀ ਹੈ। Amritpal Mehron ਨੇ ਇੱਕ ਹੋਰ ਸਟੋਰੀ ਵਿੱਚ ਲਿਖਿਆ ਕਿ YouTube ਤੇ ਗਲਤ ਕੰਟੈਂਟ ਪਾਉਣ ਵਾਲੇ ਵੀ ਹੁਣ ਹੋ ਜਾਣ ਤਿਆਰ, ਕਿਉਂਕਿ ਉਹਨਾਂ ਦੀ ਵੀ ਜਲਦ ਸਫਾਈ ਹੋਵੇਗੀ। ਉਹਨਾਂ ਦਾ ਕਹਿਣਾ ਹੈ ਕਿ ਖਾਲਸਾ ਕਦੇ ਵੀ ਔਰਤ ਤੇ ਵਾਰ ਨਹੀਂ ਕਰਦਾ, ਪਰ ਜੇ ਕੋਈ ਔਰਤ ਸ਼ੈਤਾਨ ਦਾ ਰੂਪ ਧਾਰਨ ਕਰਕੇ ਸਾਡੇ ਤਖਤ ਤੇ ਟੈਂਕ ਚੜ੍ਹਾਏ ਸੀ, ਉਹ ਵੀ ਸੋਧੀ ਸੀ ਤੇ ਇਸ ਬਿਹਾਰਨ ਨੇ ਸਿੱਖ ਬੀਬੀਆਂ ਦਾ ਕੌਰ ਨਾਮ ਵਰਤ ਕੇ ਸਾਡਾ ਸਿੱਖ ਇਤਿਹਾਸ ਤੇ ਸੱਭਿਆਚਾਰ ਖਰਾਬ ਕੀਤਾ ਹੈ ਤੇ ਇਹਦਾ ਸੋਧਾ ਤਾਂ ਲਾਹੁਣਾ ਬਣਦਾ ਹੀ ਸੀ। ਅੰਮ੍ਰਿਤਪਾਲ ਦਾ ਕਹਿਣਾ ਹੈ ਕਿ ਔਰਤ ਸਿਰਫ ਵਿਊਜ਼ ਲਈ ਸਿੱਖ ਸੱਭਿਆਚਾਰ ਨੂੰ ਬਦਨਾਮ ਕਰ ਰਹੀ ਸੀ। ਉਹ ਕਹਿੰਦਾ ਹੈ ਕਿ ਜਿਸ ਤਰ੍ਹਾਂ ਪਹਿਲਾਂ ਟੈਂਕ ਚੜ੍ਹਾ ਕੇ ਸਿੱਖ ਧਰਮ ਤੇ ਹਮਲਾ ਕਰਨ ਵਾਲਿਆਂ ਦਾ ਸੌਦਾ ਹੋਇਆ, ਉਹਨਾਂ ਦੀ ਤਰ੍ਹਾਂ ਹੀ ਇਸ ਔਰਤ ਦਾ ਵੀ ਹੋਣਾ ਚਾਹੀਦਾ ਸੀ। ਮੀਡੀਆ ਰਿਪੋਰਟਸ ਦੇ ਮੁਤਾਬਿਕ Amritpal Singh Mehron ਤੇ ਉਸ ਦੇ ਦੋ ਸਾਥੀਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਤੁਸੀਂ ਕਮੈਂਟ ਕਰਕੇ ਦੱਸੋ ਕਿ ਭਾਈ Amritpal Singh Mehron ਨੇ ਜੋ ਕੀਤਾ ਉਹ ਸਹੀ ਕੀਤਾ ਜਾਂ ਗਲਤ। ਜੇ ਤੁਸੀਂ ਮੰਨਦੇ ਹੋ ਕਿ ਭਾਈ Amritpal Singh Mehron ਨੇ ਸਹੀ ਕੀਤਾ ਤਾਂ ਤੁਸੀਂ ਉਹਨਾਂ ਦੀ ਜ਼ਰੂਰ ਸਪੋਰਟ ਕਰੋ ਤੇ ਜੇ ਤੁਸੀਂ ਹਰ ਇੱਕ ਅਪਡੇਟ ਸਭ ਤੋਂ ਪਹਿਲਾਂ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ।